ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਸ਼ਬਦ ਸਿੱਖਾਂਗੇ। ਇਹ ਸ਼ਬਦ ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਇਹ ਸ਼ਬਦ ਹੈ ਜੀ, ਇਹਦੀ ਸ਼ਬਦ ਦੀ ਰੀਤ ਬਣਾ ਕੇ ਗਾਈ ਹੋਈ ਹੈ, ਇਹ ਆਸਾਵਰੀ ਥਾਟ ਦੇ ਵਿੱਚ ਹੈ। ਇਹ bhai sarabjit singh ਜੀ ਲਾਡੀ ਉਹਨਾਂ ਦੀ ਗਾਈ ਹੋਈ ਰੀਤ ਹੈ ਤੇ ਭਾਈ ਤਾਰ ਬਲਬੀਰ ਸਿੰਘ ਜੀ ਜੋ ਹਜ਼ੂਰੀ ਰਾਗੀ ਦਰਬਾਰ ਸਾਹਿਬ ਦੇ, ਉਹਨਾਂ ਦੇ ਮੂੰਹੋਂ ਵੀ ਮੈਂ ਇਹ ਜੀ ਸੁਣੀ ਹੈ। ਸੋ ਬਹੁਤ ਵਧੀਆ ਇਹ ਰੀਤ ਹੈ ਜੀ। ਸੋ ਅੱਜ ਆਪਾਂ ਇਹ ਕਰਾਂਗੇ। ਆਸਾਵਰੀ ਥਾਟ ਦੇ ਵਿੱਚ ਆਪਾਂ ਨੂੰ ਪਤਾ ਗਾ ਧਾ ਨੀ ਚ ਕੋਮਲ ਵਰਤੇ ਜਾਂਦੇ ਹਨਾ। ਸੋ ਆਓ ਪਹਿਲਾਂ ਆਪਾਂ ਇਹ, ਕਿਉਂਕਿ ਜ਼ਿਆਦਾਤਰ ਰਾਗੀ ਨੇ ਜਿਹੜੇ ਦੂਜੇ ਕਾਲੇ ਦੇ ਉੱਪਰ ਕੀਰਤਨ ਕਰਦੇ, ਆਪਾਂ ਨੂੰ ਦੂਜੇ ਕਾਲੇ ਤੇ ਦੇਖਾਂਗੇ, ਪਹਿਲੇ ਤੇ ਵੀ ਕਰਾਂਗੇ ਜੀ ਤੇ ਬੀਬੀਆਂ ਵਾਲੇ ਸਕੇਲ ਤੇ ਵੀ ਕਰਾਂਗੇ। ਰੂਲ ਤਾਂ ਉਹੀ ਹੈ ਨਾ, ਫੋਲੋ ਕਰਨਾ ਬਸ ਤੁਸੀਂ ਨੇ, ਨਿਯਮ ਇੱਕੋ ਹੀ ਹੈ ਕਿ ਨੋਟੇਸ਼ਨ ਨੂੰ ਬਸ ਆਪਣਾ ਕਿਹੜਾ ਇੱਕ ਵਾਰ ਆਪਣਾ ਕਲੀਅਰ ਕਰ ਲਓ। ਜਿਵੇਂ ਹੁਣ ਆਪਾਂ ਬੀਬੀ ਦੀ ਸਕੇਲ ਕਿਵੇਂ ਬਣ ਜੂ ਇੱਕ ਵਾਰ ਦੇਖੀਏ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ। ਇਹ ਬੀਬੀਆਂ ਵਾਲਾ ਸਕੇਲ ਬਣ ਗਿਆ, ਠੀਕ ਹੈ ਜੀ। ਪਹਿਲਾ ਕਾਲਾ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ। ਦੂਜਾ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਦਾ ਪਾ ਮਾ ਗਾ ਰੇ ਸਾ। ਠੀਕ ਹੈ ਜੀ। ਚਲੰਤ ਕੈਰਵੇ ਦੇ ਵਿੱਚ ਇਹ ਚਾਰ ਮਾਤਰਾ, ਚਾਰ ਮਾਤਰਾ ਬਾਅਦ ਸਮ ਵੱਜੀ ਜਾਂਦਾ ਹਨਾ। ਤੇ ਇਹਨੂੰ ਆਪਾਂ ਹੌਲੀ ਕਰਕੇ ਸਿੱਖਣ ਦੇ ਲਈ ਜਿਵੇਂ ਪਹਿਲਾਂ ਆਪਾਂ ਆਮ ਕਰਦੇ ਹਾਂ, ਅੱਠ ਮਾਤਰਾ 'ਚ ਤੋੜ ਕੇ ਕਰ ਲਿਆ। ਉਹਨੂੰ ਪਕਾਉਣ ਲਈ ਨੋਟੇਸ਼ਨ ਤੁਸੀਂ ਅੱਠ ਮਾਤਰਾ ਦੇ ਹਿਸਾਬ ਨਾਲ ਪਕਾ ਲਿਓ ਤੇ ਅੱਠ ਮਾਤਰਾ ਕਰਕੇ ਤੇ ਉਹਨੂੰ ਪੰਜਵੀਂ ਤੋਂ ਚੱਕੋਗੇ ਜਦੋਂ ਆਪ ਹੀ ਆ ਕੇ ਥੋੜਾ ਸਮ ਤੇ ਸਮ ਵੱਜ ਜਾਣਾ ਉੱਥੇ ਆ ਕੇ। ਜਿਵੇਂ ਜਿਵੇਂ ਫਰਜ਼ ਕਰੋ ਕਿਵੇਂ ਥੋੜੀ ਗਾਈ sa rasna dhan dhan hai ਜਿੰਦੜੀਏ ਗੁਣ ਗਾ ਹਰਿ ਪ੍ਰਭ ਕੇਰੇ ਰੇ ਰਾਮ। ਦੁਬਾਰੇ ਫਿਰ ਗੁਣ ਗਾਵੇ ਰੇ ਹਰਿ ਪ੍ਰਭ ਕੇ ਸਾਰਸਨਾ ਹੈ ਮੇਰੀ ਜਿੰਦੜੀਏ, ਮੇਰੀ ਜਿੰਦੜੀਏ। ਠੀਕ ਹੈ ਜੀ, ਬਿਲਕੁਲ ਇਹ ਹੂਬਹੂ ਨੋਟੇਸ਼ਨ ਮੈਂ ਤਿਆਰ ਕੀਤੀ ਹੈ ਤੇ ਆਓ ਆਪਾਂ ਨੂੰ ਦੇਖਦੇ ਹਾਂ ਹਨਾ। ਅੱਠ ਮਾਤਰਾ ਚੋਂ ਪੰਜ ਕਰ ਲਓ ਤੇ ਪੰਜਵੀਂ ਤੋਂ ਆਪਾਂ ਸਟਾਰਟ ਕਰਾਂਗੇ। ਸਾ ਸਾ ਪਾ ਪਾ ਮਾ, ਸਾ ਸਾ ਪਾ ਪਾ ਮਾ, ਸਾ ਸਾ ਪਾ ਪਾ ਮਾ। ਤੁਸੀਂ ਕੁਛ ਨਹੀਂ ਦਿਮਾਗ ਦੇ ਵਿੱਚ ਲਿਆਉਣਾ ਹਨਾ, ਬਸ ਨੋਟੇਸ਼ਨ ਨੂੰ ਪਕਾ ਲਓ। ਉਹਦੇ ਬਾਅਦ ਜਦੋਂ ਨੋਟੇਸ਼ਨ ਪੂਰੀ ਪੱਕ ਕੇ ਸਹੀ, ਨਾ ਕੋਈ ਮਾਤਰਾ ਤੇ ਘੱਟ ਸਮਾਂ ਰੁਕਣਾ, ਨਾ ਮਾਤਰਾ ਤੇ ਵੱਧ ਸਮਾਂ ਰੁਕਣਾ, ਇੱਕੋ ਜਿੰਨਾ ਟਾਈਮ ਜਦੋਂ ਮਾਤਰਾਵਾਂ ਨੂੰ ਫੋਲੋ ਕਰਕੇ ਇੱਕੋ ਜਿੰਨਾ ਟਾਈਮ ਦੇ ਕੇ ਮਾਤਰਾ ਨੂੰ ਸਹੀ ਗਾਓਗੇ ਤਾਂ ਆਪਣੇ ਆਪ ਉਹ ਤਾਲ ਦੇ ਵਿੱਚ ਆ ਜਾਣੀ ਆ। ਸਾ ਸਾ ਪਾ ਪਾ ਮਾ, ਸਾ ਸਾ ਪਾ ਪਾ ਮਾ, ਐ ਤੇਜ਼ ਹੋ ਕੇ ਐ ਲੱਗੂ ਜਦੋਂ ਸਾ ਰਸ, ਪਤਾ ਲੱਗ ਰਿਹਾ ਨਾ, ਐ ਬਣ ਜੂ, ਪਰ ਉਹਨੂੰ ਹੌਲੀ ਕਰੋ। ਸਾ ਸਾ ਪਾ ਪਾ ਮਾ, ਸਾ ਸਾ ਪਾ ਪਾ ਮਾ, ਪਹਿਲੀ ਪੰਜ ਮਾਤਰਾ ਹੋ ਗਈ ਹਨਾ। ਉੱਥੇ ਤੱਕ ਕੀ ਲਾ ਲੈਣਾ? ਸਾ ਰਸ, ਸਾ ਰਸ। ਇਦੋਂ ਬਾਅਦ ਵਾਲੀ ਅਗਲੀ ਮਾਤਰਾ ਛੇਵੀਂ ਮਾਤਰਾ ਤੇ ਅੱਗੇ ਸਮ ਵੱਜਣਾ, ਕਹਿ ਕਹਿਰਵੇ ਦਾ ਚਲੰਤ ਕਹਿਰਵੇ ਦਾ ਹਨਾ, ਜੋ ਵੀ ਹੈ ਤਿੱਤ ਨਾਨਾ ਤਿੱਤ ਤਾਨਾ ਜਾਂ ਜੋ ਵੀ ਲਾਉਣੇ ਦਾਤਨ ਤਾਤਨ ਦਾਤਨ ਦਾ ਉਹਦਾ ਇਦੋਂ ਇਦੋਂ ਗਾਂ ਸਮ ਵੱਜਣਾ, ਜਿਵੇਂ ਕਿ ਇੱਥੋਂ ਚੱਲ ਪਿਆ ਸਾ ਰਸ ਨਾ, ਇੱਥੇ ਸਮ ਵੱਜਣਾ, ਨਾ ਤੇ ਕੇ ਸਮ ਵੱਜਣਾ, ਸਾ ਰਸ ਨਾ, ਤੋ ਠੀਕ ਹੈ, ਇੱਥੋਂ ਐ ਚੱਕਿਆ ਜਾਣਾ ਹੈ। ਸੋ ਆਓ ਪਹਿਲੀਆਂ ਪੰਜ ਮਾਤਰਾ ਹੋ ਗਈਆਂ। ਸਾ ਸਾ ਪਾ ਪਾ ਮਾ ਸਾ ਰਸ, ਠੀਕ ਹੈ, ਇੱਥੇ ਤੱਕ ਹੋ ਗਿਆ ਜੀ। ਅਗਲੀ ਲਾਈਨ ਲਾਓ ਪੂਰੀਆਂ ਅੱਠ ਮਾਤਰਾ। ਮਾ ਪਾ ਪਾ ਦਾ ਪਾ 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 ਪਾ, ਮਾ ਪਾ ਪਾ ਦਾ ਪਾ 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 ਪਾ, ਮਾ ਪਾ ਪਾ ਧਾ ਪਾ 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 ਪਾ, ਮਾ ਪਾ ਪਾ ਧਾ ਪਾ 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 ਪਾ। ਉੱਥੇ ਤੱਕ ਹੋ ਗਿਆ ਸੀ। ਉੱਥੇ ਕੀ ਹੋ ਗਿਆ ਸੀ? ਸਾ ਰਸ, ਇੱਥੇ ਤੱਕ ਹੋ ਗਿਆ ਸੀ। ਹੁਣ ਇਹਨਾਂ ਤੇ ਅੱਠ ਮਾਤਰਾ ਤੇ ਗਿਆ ਜੂ ਨਾ ਸਾ ਰਸ ਨਾ, sa ਰਸਨਾ। ਠੀਕ ਹੈ ਜੀ, ਉਰੇ ਤੱਕ ਹੋ ਗਿਆ। ਅਗਲੀਆਂ ਅੱਠ ਧੰਨ ਧੰਨ ਹੈ। ਪਾ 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 ਗਾ ਪਾ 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 ਗਾ। ਆ ਬਈ ਆ ਜਿਹੜੇ ਤਿੰਨ ਮਾਤਰਾ ਨੇ ਇਹਨਾਂ ਦੇ ਨਾਲ ਹੀ ਜੁੜਨਗੀਆਂ, ਜਿਵੇਂ ਕਿ ਸਾ ਰਸਨਾ ਨਾ, ਇੱਥੇ ਤੱਕ, ਇੱਥੇ ਤੱਕ। ਫੇਰ ਧੰਨ ਧੰਨ ਹੈ ਗਾ ਤੋਂ ਚੱਕਿਆ ਜਾਊ। ਧੰਨ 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 ਗਾ ਗਾ ਪਾ ਮਾ ਗਾ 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 ਪਾ ਮਾ ਗਾ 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 ਪਾ ਮਾ ਗਾ ਧੰਨ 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 ਗਾ ਗਾ ਪਾ ਪਾ ਮਾ ਗਾ ਧੰਨ ਧੰਨ ਸਾ ਰਸਨਾ ਧੰਨ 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 ਗਾ ਗਾ ਪਾ ਮਾ ਗਾ ਧੰਨ ਧੰਨ। ਠੀਕ ਹੈ ਜੀ, ਇੱਥੇ ਤੱਕ ਹੋ ਗਈ ਧੰਨ ਧੰਨ ਤੱਕ ਨਾ। ਉਹਦੇ ਬਾਅਦ ਹੈ ਇਹ ਆਊਗਾ। ਹੁਣ ਇੱਕ ਨਾ ਥੋੜੀ ਜਿਹੀ ਗਲਤੀ ਹੋਈ ਹੈ ਇਹਦੇ ਵਿੱਚ ਨੋਟੇਸ਼ਨ 'ਚ, ਪਰ ਜਦੋਂ ਤੁਸੀਂ ਨੋਟੇਸ਼ਨ ਹੱਥ ਮੰਗਾਓਗੇ ਤੇ ਅਸੀਂ ਸਹੀ ਕਰਕੇ ਪਾ ਦਾਂਗੇ। ਤੁਸੀਂ WhatsApp ਤੇ ਮੰਗਵਾਉਣੇ ਹੁੰਦੇ ਹੋ ਪਹਿਲਾਂ ਹੀ ਤਰ੍ਹਾਂ ਉਹ ਤੇ ਮੰਗਵਾ ਸਕਦੇ ਹੋ, ਤੇ ਹੇਠਾਂ ਅਸੀਂ ਲਿੰਕ ਵੀ ਦੇ ਦਾਂਗੇ ਫੇਸਬੁੱਕ ਪੇਜ ਤੋਂ, ਉੱਥੋਂ ਲੈ ਸਕਦੇ ਹੋ। ਜੇ ਮੈਂ ਜਦੋਂ ਲਿਖਦੇ ਲਿਖਦੇ ਨੇ ਮੈਂ ਦੂਜੇ ਕਾਲੇ ਤੋਂ ਲਿਖ ਰਿਹਾ ਸੀ ਤੇ ਮੈਂ ਇੱਥੇ ਨਾ ਇਹਨੂੰ ਪਹਿਲੇ ਕਾਲੇ ਤੇ ਮੰਨ ਕੇ ਲਿਖਣ ਲੱਗ ਗਿਆ, ਇਹਨੂੰ ਗਾ ਮੰਨ ਲਿਆ ਪਹਿਲੇ ਕਾਲੇ ਦਾ ਇੱਥੋਂ, ਤਾਂ ਕਰਕੇ ਪਹਿਲਾਂ ਆ ਜਿਹੜਾ ਥੱਲੇ ਗਾ ਲਿਖਿਆ ਹੋਇਆ ਇਹਨੂੰ ਕੱਟ ਦੋ, ਇਹ ਗਲਤ ਆ। ਇਸ ਕਰਕੇ ਹੁਣ ਆਪਾਂ ਪਹਿਲਾਂ ਦੂਜੇ ਦੇ ਕਰ ਰਹੇ ਹਾਂ, ਹੁਣ ਦੂਜੇ ਦੇ ਮੁਤਾਬਕ ਹੀ ਸਮਝਾਉਂ। ਹੁਣ ਇੱਥੇ ਤੱਕ ਕਲੀਅਰ ਹੋ ਗਿਆ ਜੀ, ਇੱਥੇ ਤੱਕ ਸਾਰਾ ਕਿਵੇਂ ਦੇਖੋ ਇੱਕ ਵਾਰ। ਸਾ ਸਾ ਪਾ ਪਾ ਮਾ, ਪਹਿਲੀ ਜਾਣਾ ਸਾ ਸਾ ਪਾ ਪਾ ਮਾ ਸਾ ਰਾ ਸ, ਉਹ ਤੋਂ ਬਾਅਦ ਮਾ ਪਾ ਪਾ ਦਾ ਪਾ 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 ਪਾ, ਇੱਥੇ ਤੱਕ ਲਾ ਕੱਢਣਾ। ਸਾ ਰਾ ਸ ਨਾ, ਉਹ ਤੋਂ ਬਾਅਦ ਗਾ ਗਾ ਪਾ ਮਾ ਗਾ ਤਨ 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 ਤਨ। ਠੀਕ ਹੈ ਜੀ। ਉਹ ਤੋਂ ਬਾਅਦ ਰੇ ਸਾ ਨੀ ਰੇ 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 ਸਾ ਨੀ ਰੇ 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 ਤਨ ਤਨ ਹੈ।
ਰੇ ਸਾ ਰੇ ਸਾ ਨੀ ਰੇ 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 ਰੇ। ਠੀਕ ਹੈ, ਉਹ ਲਾ ਕੇ ਧੰਨ ਧੰਨ ਵਾਲਾ ਗਾ ਗਾ ਪਾ ਮਾ ਗਾ, ਇਹ ਤੇ ਆਜੂ ਗਾ ਗਾ ਪਾ ਮਾ ਗਾ ਧੰਨ ਧੰਨ, ਗਾ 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 ਪਾ ਮਾ ਗਾ ਧੰਨ ਧੰਨ, ਕਿਸ ਪੈਂਦੀ ਹੈ ਨਾ, ਉਹ ਹੈ ਆਜੂ ਰੇ ਸਾ ਨੀ ਰੇ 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 ਰੇ, ਇੱਥੇ ਗਾ ਦੀ ਥਾਂ ਤੇ ਬਸ ਨੀ ਰੇ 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 ਆਜੂ, ਸਾਰੇ ਕੱਟਿਆ ਪਿਆ ਆ ਦੇਖ ਲਿਓ ਉੱਪਰ ਵਾਲਾ। ਰੇ ਸਾ ਨੀ ਰੇ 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 ਧੰਨ ਧੰਨ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਹੁਣ ਇਹ ਇੰਨਾ ਤੁਹਾਨੂੰ ਕੰਪਲੀਟ ਨੋਟੇਸ਼ਨ ਕਰਾਤੀ ਮੈਂ। sa rasna dhan dhan hai। ਹੁਣ ਮੇਰੀ ਜਿੰਦੜੀ ਹੈ। ਰੇ ਗਾ ਰੇ ਸਾ ਰੇ ਗਾ ਰੇ ਸਾ ਮੇਰੀ, ਰੇ ਗਾ ਰੇ ਸਾ ਮੇਰੀ, ਮੇਰੀ ਮੇਰੀ, ਰੇ ਗਾ ਰੇ ਸਾ ਮੇਰੀ। ਅੱਗੇ ਨੀ ਦਾ ਨੀ ਰੇ ਨੀ ਦਾ ਨੀ ਦਾ ਨੀ ਦਾ ਦਾ ਨੀ ਦਾ ਦਾ, ਕਿਉਂਕਿ ਇਹ ਚੱਕਿਆ ਹੋਇਆ ਪੰਜਵੀਂ ਤੋਂ ਹਨਾ, ਇਸ ਕਰਕੇ ਆਹ ਉਲਝਣ ਪੈਂਦੀ ਆਪਾਂ ਨੂੰ। ਆਹ ਤਿੰਨ ਅੱਡ ਨੇ, ਇੱਥੋਂ ਜ਼ਿਆਦਾਤਰ ਇੱਥੋਂ ਸਟਾਰਟ ਹੁੰਦਾ, ਇੱਥੇ ਆ ਕੇ ਸਮ ਵੱਜਦਾ ਇਹਨਾਂ ਦਾ, ਤਾਂ ਕਰਕੇ ਥੋੜਾ ਜਿਹਾ ਦਿੱਕਤ ਲੱਗਦੀ ਆ। ਜਿਵੇਂ ਕਿ ਹੁਣ ਇਹਨੂੰ ਇੱਥੇ ਤੱਕ ਹੀ ਲਾ ਕੇ ਖੜਾਂਗੇ ਆਪਾਂ, ਫਿਰ ਸਹੀ ਆ ਜੂ। ਮੇਰੀ ਸੱਤ ਮਾਤਰਾ ਲਾਓ ਹੁਣ, ਜਿਵੇਂ ਰੇ ਗਾ ਰੇ ਸਾ ਨੀ ਦਾ ਦਾ ਮੇਰੀ ਮੇਰੀ, ਫੇਰ ਸ਼ੁਰੂ ਤੋਂ ਲਿਆਓ। sa rasna dhan dhan hai ਮੇਰੀ, ਇੱਥੇ ਖੜ ਜਾਓ ਅੱਗੇ, ਮੇਰੀ ਇੱਥੇ ਖੜਨਾ ਅੱਗੇ, ਮੇਰੀ ਰੇ ਗਾ ਰੇ ਸਾ ਨੀ ਧਾ ਧਾ ਰੇ ਗਾ ਰੇ ਸਾ ਨੀ ਧਾ ਧਾ ਮੇਰੀ। ਹੁਣ ਆਜੂ ਜਿੰਦੜੀ ਹੈ ਨੀ ਜਿੰਦੜੀ ਇੱਥੋਂ ਹੀ ਫੇਰ ਨੀ ਨੀ ਰੇ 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 ਨੀ ਰੇ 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 ਸਾ ਨੀ ਨੀ ਰੇ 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 ਸਾ ਮੇਰੀ ਜਿੰਦੜੀ ਜਿੰਦੜੀ ਨੀ ਰੇ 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 ਸਾ, ਪੰਜ ਮਾਤਰਾ ਨੀ ਰੇ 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 ਸਾ ਜਿੰਦੜੀ ਨੀ ਰੇ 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 ਸਾ ਜਿੰਦੜੀ, ਜਿੰਦੜੀ ਹੋ ਗਿਆ ਜਿੰਦੜੀ। ਹੁਣ ਏ ਏ ਏ ਸਾ ਚਾਰ ਤੇ ਚਾਰ ਤੇ ਚਾਰ ਅੱਠ ਬਾਰਾਂ, ਬਾਰਾਂ ਨੂੰ ਤੇ ਜਿੰਦੜੀ ਏ ਤੋਂ ਆ ਕੇ ਬਸ ਸਾ ਤੇ ਆ ਕੇ ਜਿੰਦੜੀ ਏ ਨਜ਼ਰ ਦੁਬਾਰੇ ਨਹੀਂ ਚੱਕਣਾ ਸਾ ਰਸਨਾ। ਸਾ ਰਸਨਾ ਕਿੱਥੋਂ ਚੱਕਿਆ ਜਾਂਦਾ? ਪੰਜਵੀਂ ਤੋਂ ਇੱਥੇ ਤੱਕ ਲਿਆ ਕੇ ਇੱਥੋਂ ਤੱਕ, ਜਿਵੇਂ ਜਿੰਦੜੀ ਏ ਏ ਏ ਏ ਏ ਏ ਏ ਏ ਏ, ਇੱਥੇ ਤੱਕ ਇੱਕ ਛੱਡ ਦੋ, ਇੱਥੋਂ ਫੇਰ ਸਾ ਰਸਨਾ ਦੁਬਾਰੇ ਚੱਕਿਆ ਜਾਊ। ਸਮਝੀ? ਸਰਕਲ ਪੂਰਾ ਬਣ ਜਾਊ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀ ਏ ਸਾ ਰਸਨਾ। ਠੀਕ ਹੈ ਜੀ, ਦੁਬਾਰੇ ਫਿਰ ਸਰਕਲ ਪੂਰਾ ਚੱਲ ਪਿਆ। ਹੁਣ ਆਪਾਂ ਇਹਦਾ ਜੋੜ ਦੇਖਦੇ ਹਾਂ। ਹੁਣ ਗੁਣ ਗਾਵੈ ਪਾ ਮੰਦਰ ਸਪਤਕ ਦਾ ਪਾ ਸਾ ਸਾ ਰੇ ਪਾ ਸਾ ਸਾ ਰੇ ਗੁਣ ਗਾ ਗੁਣ ਗਾ। ਜੋੜ ਕਿੱਥੋਂ ਚੱਕਣਾ ਯਾਦ ਰੱਖਿਓ, ਪੰਜਵੀਂ ਤੋਂ। ਪਾ ਸਾ ਸਾ ਰੇ ਗੁਣ ਗਾ ਪਾ ਸਾ ਸਾ ਰੇ ਗੁਣ ਗਾ ਰੇ ਮਾ ਗਾ ਗਾ ਰੇ ਮਾ ਗਾ ਗਾ ਰੇ ਮਾ ਗਾ ਗਾ ਰੇ ਮਾ ਗਾ ਗਾ, ਇਕੱਠਾ। ਪਾ ਸਾ ਸਾ ਰੇ ਰੇ ਮਾ ਗਾ ਗਾ ਪਾ ਸਾ ਸਾ ਰੇ ਰੇ ਮਾ ਗਾ ਗਾ ਗੁਣ ਗਾਵੈ ਗੁਣ ਗਾਵੈ। ਠੀਕ ਹੈ ਜੀ, ਹੋ ਗਿਆ। ਰੇ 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 ਸਾ ਰੇ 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 ਸਾ ਪਾ ਸਾ ਸਾ ਰੇ ਰੇ ਮਾ ਗਾ ਗਾ ਰੇ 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 ਸਾ ਗੁਣ ਗਾਵੈ। ਠੀਕ ਹੈ ਜੀ, ਚਾਰ ਵਾਰ ਸਾ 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 ਫੇਰ ਤਿੰਨ ਵਾਰ ਤੇ ਫੇਰ ਖੜ ਜੂ। ਆਹ ਫੇਰ ਚੱਕਣਾ ਪਸ਼ੂ ਪਹਿਲਾਂ ਜਿਵੇਂ ਦੱਸਿਆ ਹਨਾ, ਇੱਥੋਂ ਹਰ ਪ੍ਰਭ ਚੱਕਿਆ ਜਾਊ ਅਗਲਾ, ਜਿਵੇਂ ਗੁਣ ਗਾਵੈ ਹਰ ਪ੍ਰਭ ਹਰ ਪ੍ਰਭ ਹਰ ਪ੍ਰਭ ਸਾ ਸਾ ਰੇ ਰੇ ਮਾ ਸਾ ਸਾ ਰੇ ਰੇ ਮਾ ਹਰ ਪ੍ਰਭ ਹਰ ਪ੍ਰਭ ਗੁਣ ਪਾ ਸਾ ਸਾ ਰੇ ਰੇ ਮਾ ਹਰ ਹਰ ਪ੍ਰਭ ਗੁਣ ਗਾਵੈ ਹਰ ਪ੍ਰਭ ਕੇ ਏ ਏ ਏ ਗਾ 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 ਕੇ ਏ ਰੇ ਸਾ ਗਾ ਰੇ ਕੇ ਰੇ ਰੇ ਸਾ ਗਾ ਰੇ। ਪਹਿਲਾਂ ਚਾਰ ਵਾਰ ਗਾ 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 ਗਾ, ਫਿਰ ਚਾਰ ਵਾਰ ਰੇ ਸਾ ਗਾ ਰੇ, ਜਿਵੇਂ ਗਾ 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 ਰੇ ਸਾ ਗਾ ਰੇ। ਇਹਤੇ ਹੁਣ ਕਿਵੇਂ ਲੱਗ ਜੂ? ਗੁਣ ਗਾਵੈ ਹਰ ਪ੍ਰਭ, ਇੱਥੋਂ ਸ਼ੁਰੂ ਹੋਏ ਤੇ ਕੇ ਰੇ ਗਾ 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 ਰੇ ਸਾ ਗਾ ਰੇ ਕੇ ਰੇ, ਇੱਥੇ ਖੜਨਾਗੇ। ਕਿੱਥੇ ਖੜਨਾ ਹੈ? ਉੱਥੇ ਤਿੰਨ ਮਾਤਰਾ ਨੀ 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 ਤੇ ਕੇ ਏ ਏ ਰੇ, ਫਿਰ ਇੱਥੋਂ ਫਿਰ ਚੱਕਿਆ ਜਾਓ। ਕੇ ਹਰ ਪ੍ਰਭ ਕੇ ਰੇ ਨੀ ਨੀ ਹਰ ਪ੍ਰ ਹਰ ਪ੍ਰ ਹਰ ਪ੍ਰਭ ਨੀ ਗਾ ਨੀ ਗਾ ਰੇ ਰੇ ਸਾ ਨੀ ਗਾ ਗਾ ਨੀ ਗਾ ਰੇ ਰੇ ਸਾ ਨੀ ਗਾ ਰੇ ਰੇ ਸਾ ਹਰ ਪ੍ਰ ਹਰ ਪ੍ਰਭ ਨੀ ਗਾ ਰੇ ਰੇ ਸਾ ਹਰ ਪ੍ਰਭ ਹਰ ਪ੍ਰਭ। ਉਹਤੋਂ ਬਾਅਦ ਨੀ ਧਾ ਸਾ ਨੀ ਕੇ ਨੀ ਧਾ ਸਾ ਨੀ ਕੇ ਧਾ ਪਾ ਧਾ ਪਾ ਪਾ ਧਾ ਕੇ ਰੇ ਨੀ ਧਾ ਸਾ ਨੀ ਨੀ ਧਾ ਸਾ ਨੀ, ਕਿੱਥੇ ਆ? ਨੀ ਨੀ ਦਾ ਸਾ ਨੀ ਨੀ ਦਾ ਸਾ ਨੀ। ਹਰ ਪ੍ਰਭ ਤਾਂ ਪਹਿਲਾਂ ਹੋ ਗਿਆ ਸੀ ਨਾ। ਹਰ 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 ਪ੍ਰਭ ਹਰ ਪ੍ਰਭ ਨੀ ਨੀ ਗਾ ਰੇ ਰੇ ਸਾ ਨੀ ਗਾ ਰੇ ਰੇ ਸਾ, ਇੱਥੇ ਹਰ ਪ੍ਰਭ ਹੋ ਗਿਆ ਨਾ। ਹਰ ਪ੍ਰਭ, ਉਹ ਤੋਂ ਬਾਅਦ ਕੇ ਰੇ, ਇਹ ਦੋ ਵਾਰ ਇਕੱਠੀ ਲਾਵਾਂਗੇ। ਕੇ ਰੇ, ਇਹਦੇ ਆਜੂ ਕੇ ਰੇ ਕੇ ਰੇ ਨੀ ਦਾ ਨੀ ਸਾ ਨੀ ਪਾ ਪਾ ਦਾ ਨੀ ਦਾ ਨੀ ਦਾ ਸਾ ਨੀ ਨੀ ਦਾ ਸਾ ਨੀ ਦਾ ਪਾ ਪਾ ਦਾ ਨੀ ਧਾ ਸਾ ਨੀ ਦਾ ਪਾ ਪਾ ਦਾ ਧਾ ਧਾ ਪਾ ਪਾ ਦਾ, ਇਹਦੇ ਆਜੂ ਕੇ ਰੇ। ਉਹ ਤੋਂ ਬਾਅਦ ਰਾਮ ਰਾਮ ਸਾ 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 ਨੀ ਰਾਮ ਸਾ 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 ਨੀ ਰਾਮ ਰੇ ਰੇ ਗਾ ਰੇ ਰਾਮ ਆ ਰਾ ਰਾਮ। ਕਿਵੇਂ ਆ ਹੋ ਗਿਆ ਨਾ? ਨੀ ਦਾ ਸਾ ਨੀ ਨੀ ਦਾ ਦਾ ਪਾ ਕੇ ਰੇ। ਉਹ ਤੋਂ ਬਾਅਦ ਰਾਮ, ਇਹ ਆਊ ਸਾ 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 ਨੀ ਰੇ ਰੇ ਗਾ ਰੇ ਸਾ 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 ਰਾਮ sa rasna, ਇੱਥੋਂ ਦੁਬਾਰੇ ਫਿਰ ਚੱਕ ਲੈਣਾ ਹਨਾ ਜੀ। ਇਹਨੂੰ ਤੁਸੀਂ ਲਾ ਲਿਓ। ਇੱਕ ਇਹ ਜੋੜ ਹੈ ਜੀ ਅਸਥਾਈ ਦਾ, ਆ ਜਿਹੜੀ ਆਪਾਂ ਅਸਥਾਈ ਕੀਤੀ ਹੈ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਨਹੀਂ ਕਾਫੀ ਲੰਬੀ ਹੋ ਜਾਣੀ ਹੈ ਹਨਾ, ਤੇ ਇੰਨੀ ਕਿ ਮੈਂ ਨੋਟੇਸ਼ਨ ਤਿਆਰ ਕਰ ਲਈ ਸੀ, ਮੈਂ ਤੁਹਾਨੂੰ ਦੱਸਤੀ। ਇਹਨੂੰ ਪਕਵਾ ਲਿਓ ਪੂਰੀ ਤਰ੍ਹਾਂ, ਚੰਗੀ ਤਰ੍ਹਾਂ ਪਕਾ ਲਿਓ ਤੇ ਗਾ ਕੇ ਗਾਇਓ। ਤੇ ਅਗਲੀ ਵੀਡੀਓ ਦੇ ਵਿੱਚ ਇਹਦੀ ਆਪਾਂ ਅੰਤਰਾ, ਅੰਤਰੇ ਦੇ ਨਾਲ ਜਿਹੜਾ ਅੰਤਰੇ ਦਾ ਜੋੜ ਹੋਊ, ਠੀਕ ਹੈ ਜੀ। ਇਹਨੂੰ ਹੌਲੀ ਹੌਲੀ ਪਕਾਇਓ, ਇਹਨੂੰ ਵਧੀਆ ਤਿਆਰ ਕਰ ਲਓ। ਜਿੰਨੇ ਦਿਨ ਅਸੀਂ ਪਾਉਂਦੇ ਨਹੀਂ ਅੰਤਰਾ ਤੇ ਜੋੜ, ਓਨੇ ਦਿਨ ਇਹਨੂੰ ਵਧੀਆ ਪਕਾ ਲਿਓ। ਤੇ ਕਮੈਂਟ ਦੇ ਵਿੱਚ ਹਨਾ ਆਪਣੇ ਸੁਝਾਅ ਜ਼ਰੂਰ ਛੱਡਿਆ ਕਰੋ ਜੀ, ਜੇ ਤੁਹਾਨੂੰ ਕਿਤੋਂ ਨਹੀਂ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਅਸੀਂ ਕਮੈਂਟ ਪੜ੍ਹ ਕੇ ਤੁਹਾਡੇ ਪਹਿਲਾਂ ਅਸੀਂ ਆਪਣੀ ਵੀਡੀਓ ਦੇ ਵਿੱਚ ਹਨਾ ਥੋੜ੍ਹੀ ਮੋਟੀ ਇੰਪਰੂਵਮੈਂਟ ਕੀਤੀ ਹੈ। ਪਹਿਲਾਂ ਪਹਿਲਾਂ ਅਸੀਂ ਵੀ ਮੈਂ ਕਾਹਲਾਪਣ ਬਾਹਲਾ ਕਰਦੇ ਸੀ, ਸਾਨੂੰ ਵੀਰਾਂ ਨੇ ਦੱਸਿਆ ਤੇ ਅਸੀਂ ਉਹ 'ਤੇ ਕੰਮ ਕੀਤਾ ਜੀ। ਹੁਣ ਵੀ ਤੁਹਾਨੂੰ ਕਿਤੇ ਲੱਗਦਾ ਵੀ ਆਹ ਚੀਜ਼ ਦਿੱਕਤ ਆਉਂਦੀ, ਸਾਨੂੰ ਜ਼ਰੂਰ ਦੱਸ ਦਿਆ ਕਰੋ ਹਨਾ, ਤਾਂ ਕਿ ਅੱਗੇ ਤੋਂ, ਕਿਉਂਕਿ ਦੇਖੋ ਜੀ ਮੱਥਾ ਮਾਰਨਾ ਸਿੱਧੀ ਜਿਹੀ ਗੱਲ ਆ, ਦੋ ਤਿੰਨ ਘੰਟੇ 'ਚ ਵੀਡੀਓ ਤਿਆਰ ਹੁੰਦੀ ਹੈ ਹਨਾ, ਤੁਸੀਂ ਵੀ ਸਿੱਖਦੇ ਹੋ, ਤੁਹਾਡੇ ਵੀ ਨਾ ਕੁਛ ਪੱਲੇ ਪਵੇ, ਕੋਈ ਫਾਇਦਾ ਉਹਦਾ ਕੋਈ ਨਹੀਂ। ਇਸ ਕਰਕੇ ਕੋਈ ਗੱਲ ਨਹੀਂ ਹਨਾ, ਕੋਈ ਲਾਇਕ ਲੋਕ ਦਾ ਕੋਈ ਚੱਕਰ ਨਹੀਂ, ਨਾ ਲਾਇਕ ਕਰਿਆ ਕੋਈ ਨਹੀਂ, ਸਾਨੂੰ ਟੈਨਸ਼ਨ ਨਹੀਂ। ਬਸ ਇੰਨਾ ਕੁ ਜ਼ਰੂਰ ਗੱਲ ਕਿ ਸਾਨੂੰ, ਕਿਉਂਕਿ ਲਾਇਕ ਨਾਲ ਕੁਛ ਨਹੀਂ ਹੋਣਾ ਜੀ, ਜਿਹੜਾ ਕਮੈਂਟ ਹੈ ਉਹਦੇ ਨਾਲ ਕੀ ਫਾਇਦਾ ਹੋਊ ਕਿ ਸਾਨੂੰ ਸਾਡਾ ਪਤਾ ਲੱਗ, ਸਾਡੀਆਂ ਗਲਤੀਆਂ ਦਾ ਪਤਾ ਲੱਗ ਜੂ ਹਨਾ, ਉਹ 'ਤੇ ਜ਼ਰੂਰ ਗੌਰ ਕਰਿਆ ਕਰੋ। ਤੇ ਇੱਕ ਆਪਣੇ ਵੀਰਾਂ ਦੇ ਬਹੁਤ ਹਨਾ ਕਮੈਂਟ ਆਉਂਦੇ ਵੀ ਵੀਰ ਜੀ ਆਹ ਸ਼ਬਦ ਸੁਣਾਓ, ਆਹ ਸ਼ਬਦ ਦੀ ਵੀ ਨੋਟੇਸ਼ਨ ਬੰਦਸ਼ ਤਿਆਰ ਕਰੋ ਹਨਾ। ਇਹਦੇ ਵਿੱਚ ਕੀ ਹੈ ਜੀ, ਇਹਦੇ ਉੱਤੇ ਆਪਾਂ ਹਨਾ ਇੱਕ ਮੈਂ ਤੁਹਾਨੂੰ ਦੱਸਦਾ ਵੀ ਇੱਕ ਆਪਣਾ ਇੱਕ ਇਹਦਾ ਅਲੱਗ ਤੋਂ ਇੱਕ ਆਪਾਂ ਪਲੇਲਿਸਟ ਬਣਾ ਦਿੰਦੇ ਹਾਂ। ਉਹਦੇ ਵਿੱਚ ਅਸੀਂ ਕੀ ਹੈ, ਜੇ ਤੁਸੀਂ ਇੰਨਾ ਕੁ ਤੁਹਾਨੂੰ ਹਨਾ ਵੀ ਸਮਝ ਹੈਗੀ ਆ, ਤੁਸੀਂ ਇੱਦਾਂ ਵੀ ਜਿਵੇਂ ਦੇਖ ਕੇ ਕਰ ਸਕਦੇ ਹੋ ਬਿਨਾਂ ਨੋਟੇਸ਼ਨ ਤੋਂ, ਉਹਦਾ ਇੱਕ ਆਪਾਂ ਅੱਡ ਬਲੌਗ ਅਲੱਗ ਤੋਂ ਇੱਕ ਪਲੇਲਿਸਟ ਬਣਾ ਦਾਂਗੇ, ਕਿਉਂਕਿ ਨੋਟੇਸ਼ਨ ਬਣਾਉਣ ਦੇ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ ਹਨਾ, ਕਾਫੀ ਇਹ 'ਚ ਮਗਜ ਖਪਾਈ ਮੱਥਾ ਮਾਰਨਾ ਪੈਂਦਾ, ਹੌਲੀ ਹੌਲੀ ਤਿਆਰ ਹੁੰਦੀ ਹੈ ਜੀ। ਇੱਕ ਅੱਧਾ ਮਾਤਰਾ ਵੀ ਹੁਣ ਮੈਂ ਇੰਨਾ ਕੁ ਜਿੰਨੀਆਂ ਕੁ ਮੈਂ ਬਣਾਈਆਂ ਨੇ, ਇੰਨਾ ਕੁ ਮੈਂ ਕਹਿਣਾ ਕਿ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਇਹ ਤੁਹਾਡੀ ਜਮਾਂ ਸਮ ਟੂ ਸਮ ਸਹੀ ਆਉਣਗੇ। ਤੁਸੀਂ ਇਹਨੂੰ ਹੌਲੀ ਪਕਾ ਕੇ ਜਦੋਂ ਤੇਜ਼ ਗਾ ਕੇ ਦੇਖੋਗੇ, ਹਾਂ ਤੁਹਾਨੂੰ ਪਤਾ ਲੱਗੂ ਵੀ ਹਾਂ ਜੀ ਇਹ ਸਹੀ ਨੇ। ਪਰ ਕੀ ਆ ਵੀ ਥੋੜ੍ਹਾ ਟਾਈਮ ਲੱਗ ਜਾਂਦਾ ਨਾ, ਵੀ ਹਫ਼ਤੇ 'ਚ ਇੱਕ ਅੱਧੀ ਵੀਡੀਓ ਆਪਾਂ ਇਹਦੀ ਅਪਲੋਡ ਕਰਿਆ ਕਰਾਂਗੇ। ਪਰ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਇੱਦਾਂ ਸਿੱਖ ਸਕਦੇ ਹੋ, ਜਿਵੇਂ ਕਈ YouTube channel 'ਤੇ ਇੱਦਾਂ ਹੀ ਸਿਖਾਉਂਦੇ ਹਨਾ, ਜਿਵੇਂ ਇਹਨੂੰ ਮੈਂ ਸਿਖਾਉਣਾ ਹੁੰਦਾ, ਜਿਵੇਂ sa rasna dhan dhan hai, ਇਸ ਤਰ੍ਹਾਂ ਹਨਾ ਜੀ। ਤੇ ਜੇ ਤੁਹਾਨੂੰ ਲੱਗਦਾ ਇਸ ਤਰ੍ਹਾਂ ਅਸੀਂ ਸਿੱਖ ਸਕਦੇ ਹਾਂ ਤਾਂ ਸਾਨੂੰ ਜ਼ਰੂਰ ਤੁਸੀਂ ਆਪਣੇ ਕਮੈਂਟ ਦੇ ਵਿੱਚ ਦੱਸ ਦਿਓ, ਤਾਂ ਕੋਈ ਗੱਲ ਨਹੀਂ ਵੀ ਆਹ ਸ਼ਬਦ ਪਹਿਲਾਂ ਬਹੁਤ ਸਾਰੇ ਸ਼ਬਦਾਂ ਦੀ ਰਿਕੁਐਸਟ ਆਈ ਪਈ ਹੈ ਵੀ ਵੀਰ ਜੀ ਆਹ ਆਹ ਕਿਹਾ, ਸਾਨੂੰ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਨੋਟੇਸ਼ਨ ਬਣਾਈ ਜਾਵੇ ਹਨਾ। ਪਰ ਉਹਦੇ ਲਈ ਆਪਾਂ ਕਿਉਂਕਿ ਇਹ ਜਮਾਂ ਆਪਾਂ ਕਹਿ ਲਈਏ ਵੀ ਜਿਹੜੇ ਜਮਾਂ ਵੀ ਜਿਨ੍ਹਾਂ ਨੇ ਸ਼ੁਰੂਆਤ ਕਰਨੀ ਹੈ ਹਨਾ ਕੀਰਤਨ ਦੀ, ਬੱਚੇ ਹਜੇ ਸਿੱਖ ਰਹੇ ਆ, ਇਹ ਉਹਨਾਂ ਦੇ ਲਈ ਹੈ। ਤੇ ਉਹ ਜਿਹੜੇ ਥੋੜ੍ਹੇ ਜਿਹੇ ਲੱਗਦੇ ਆ ਵੀ ਮੇਰੇ ਵੀਰ ਵੀ ਥੋੜ੍ਹਾ ਜਿਹਾ ਹਨਾ ਵੀ ਕਰ ਲੈਂਦੇ ਆ ਇੱਦਾਂ ਹੀ ਨੋਟੇਸ਼ਨ ਤੋਂ ਬਿਨਾਂ ਸ਼ਬਦ, ਉਹਨਾਂ ਨੂੰ ਲੈ ਤਾਲ ਦਾ ਪਤਾ। ਇਹ ਖਾਸ ਕਰਕੇ ਨੋਟੇਸ਼ਨਾਂ ਹੁੰਦੀਆਂ ਇਸ ਤਰ੍ਹਾਂ ਤਾਲ ਦੇ ਵਿੱਚ ਰਹਿਣ ਦਾ ਹਨਾ ਥੋੜ੍ਹਾ ਪਤਾ ਲੱਗ ਜਾਂਦਾ। ਤੇ ਜਿਹੜਿਆਂ ਨੂੰ ਲੱਗਦਾ ਅਸੀਂ ਇੱਦਾਂ ਹੀ ਕਰ ਲਾਂਗੇ, ਉਹ ਸਾਨੂੰ ਰਿਕੁਐਸਟ ਪਾ ਦਿਆ ਕਰੋ ਜੀ ਸ਼ਬਦ ਦੀ, ਕੋਈ ਗੱਲ ਨਹੀਂ, ਉਹ ਸੌਖਾ ਕੰਮ ਆ, ਉਹ ਤਾਂ ਗਾ ਕੇ ਹਨਾ ਅਸੀਂ ਗਾਉਣਾ ਹੀ ਆ ਹੌਲੀ ਕਰਕੇ ਉੱਪਰ ਕੈਮਰਾ ਲਾ ਕੇ ਉਹ ਗਾ ਦਿਆ ਕਰਾਂਗੇ। ਤੇ ਤੁਹਾਨੂੰ ਜੇ ਤੁਹਾਨੂੰ ਲੱਗਦਾ ਸਾਨੂੰ ਉਹ ਤੋਂ ਕੋਈ ਮਦਦ ਮਿਲਦੀ ਹੈ ਤਾਂ ਜ਼ਰੂਰ ਤੁਸੀਂ ਉਹ ਸਾਨੂੰ ਕਮੈਂਟ ਕਰ ਦਿਓ, ਆਹ ਵੀਡੀਓ ਦੇ ਹੇਠ ਹੀ ਕਮੈਂਟ ਕਰ ਦਿਓ, ਅਸੀਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਉਹ ਵੀਡੀਓ ਪਾ ਦਾਂਗੇ। ਜਿਹੜਾ ਵੀ ਸ਼ਬਦ ਚਾਹੀਦਾ ਇੱਕ ਵਾਰ ਅਸੀਂ ਸਾਨੂੰ ਦੱਸ ਦਿਓ ਵੀ ਕਿਹੜੇ ਰਾਗੀ ਦਾ ਸਿੰਘ ਦਾ ਗਾਇਆ ਹੋਇਆ, ਤੇ ਉਹ ਸ਼ਬਦ ਅਸੀਂ ਹੂਬਹੂ ਸੁਣ ਕੇ ਤੁਹਾਨੂੰ ਉਸ ਤਰ੍ਹਾਂ ਅਸੀਂ ਉਹ ਕਰਾ ਦਾਂਗੇ ਜੀ। ਤੇ ਤੁਹਾਡਾ ਜੇ ਕੋਈ ਉਹਦੇ ਨਾਲ ਫਾਇਦਾ ਹੁੰਦਾ ਤੇ ਨਹੀਂ ਜਨਰੇਸ਼ਨ ਵਾਲਾ ਜਿਹੜਾ ਇਹ ਤਾਂ ਆਪਣਾ ਚੱਲੀ ਜਾਣਾ ਹਨਾ। ਤੇ ਬਾਕੀ ਕੀ ਹੈ ਜੀ, ਹੁਣ ਇੱਕ ਅਸੀਂ ਪੇਜ ਬਣਾਇਆ ਫੇਸਬੁੱਕ ਤੇ ਹਨਾ, ਉਹ ਵੱਧ ਤੋਂ ਵੱਧ ਅਸੀਂ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹ 'ਤੇ ਵੀ ਲਿੰਕ ਅਸੀਂ ਲਿੰਕ ਨੇ ਜਿਹੜੀ ਨੋਟੇਸ਼ਨਾਂ ਨੇ ਅਸੀਂ ਉਹਨੂੰ ਉਸੇ 'ਤੇ ਪਾਇਆ ਕਰਾਂਗੇ, ਤੁਸੀਂ ਉਹਦੇ ਨਾਲ ਕਨੈਕਟ ਹੋ ਸਕਦੇ ਹੋ, ਕਿਉਂਕਿ ਉਹਦੇ ਉੱਤੇ ਵੀ ਆਪਾਂ ਵੀਡੀਓ ਸਿਰਫ ਕੀਰਤਨ ਦੇ ਸੰਬੰਧੀ ਪਾਉਣੀਆਂ ਨੇ ਹਨਾ। ਕਿਉਂਕਿ ਹੋਰ ਵੀ ਆਪਾਂ ਜੇ ਦੇਖਿਆ ਜਾਵੇ ਫੇਸਬੁੱਕ 'ਤੇ ਹਨਾ, ਹਾਲਾਂਕਿ ਮੈਂ ਇਸ ਤੋਂ ਪਹਿਲਾਂ ਕਦੇ ਬੋਲਿਆ ਨਹੀਂ ਇਹ ਚੀਜ਼ ਵੀਡੀਓ ਦੇ ਵਿੱਚ, ਪਰ ਅੱਜ ਮੈਨੂੰ ਥੋੜ੍ਹਾ ਜਿਹਾ ਚਲੋ ਮੈਂ ਕਹਿ ਦਿੰਦਾ ਕਿ ਆਪਣੇ ਆਮ ਤੌਰ 'ਤੇ ਬਹੁਤ ਨੇ ਆਪਣੇ ਪੇਜ ਜਿਹਨਾਂ ਤੋਂ ਆਪਾਂ ਨੂੰ ਕੁਝ ਨਹੀਂ ਸਿੱਖਣ ਨੂੰ ਮਿਲਦਾ, ਉਹ ਵੀ ਆਪਾਂ ਨੇ ਲਾਈਕ ਕੀਤੀ ਹੁੰਦੇ ਹਨਾ। ਤਾਂ ਇੱਕ ਸਾਡਾ ਥੋੜ੍ਹੀ ਜਿਹੀ ਰਿਕੁਐਸਟ ਹੈ ਜੀ, ਇਹ ਵੀ ਕਰ ਲਿਓ, ਹੋਰ ਕੀ ਹੈ ਹਨਾ। ਤੇ ਵੀ ਥੋੜ੍ਹਾ ਜਿਹਾ ਚਲੋ ਆਪਣਾ ਇੱਕ ਆਪਸ ਨਾਲ ਆਪਣਾ ਰਾਬਤਾ ਕਾਇਮ ਹੋ ਜਾਂਦਾ ਹਨਾ। ਤੇ ਬਾਕੀ ਠੀਕ ਹੈ ਜੀ, ਹੋਰ ਕੋਸ਼ਿਸ਼ ਕਰਾਂਗੇ ਅਸੀਂ। ਤੇ ਇਸ ਤੋਂ ਬਾਅਦ ਇਹਦਾ ਆਪਾਂ ਅਗਲੇ ਅਗਲੇ ਦੇ ਵਿੱਚ ਮੈਂ ਇਹਦੇ ਅਲਾਪ ਵੀ ਦੱਸੂ ਤੁਹਾਨੂੰ, ਇੱਕ ਦੋ ਕੋਸ਼ਿਸ਼ ਕਰੂੰ ਜਿੰਨੇ ਕੁ ਮੈਨੂੰ ਸਮਝ ਹੈਗੀ ਆ ਨਾ ਵੀ ਤੁਸੀਂ ਅਲਾਪ ਲਾ ਕੇ ਹੋਰ ਵਧੀਆ ਬਣਾ ਸਕਦੇ ਹੋ। ਤੇ ਕੋਸ਼ਿਸ਼ ਕਰਾਂਗੇ ਆਪਾਂ ਜੀ, ਸਾਡਾ ਅੱਜ ਤਬਲੇ ਵਾਲਾ ਸਿੰਘ ਹੈ ਨਹੀਂ ਸੀ ਕੋਲੇ, ਜੇ ਉਹ ਮਿਲ ਗਿਆ ਤੇ ਤੁਹਾਨੂੰ ਥੋੜ੍ਹਾ ਗਾ ਕੇ ਵੀ ਦੱਸਾਂਗੇ ਵੀ ਸੌਖਾ ਹੋ ਜਾਂਦਾ, ਪਤਾ ਲੱਗ ਜਾਂਦਾ ਆਪਾਂ ਨੂੰ ਵੀ ਆਹ ਸਪੀਡ ਤੇ ਆਹ ਲੈ ਤੇ ਗਾਇਆ ਜਾਂਦਾ। ਤੇ ਬਾਕੀ ਜੀ ਠੀਕ ਹੈ, ਤੁਸੀਂ ਇਹਨੂੰ ਕਰ ਲਿਓ ਹਨਾ, ਜੇ ਕੁਛ ਨਾ ਪਤਾ ਲੱਗਿਆ ਸਾਨੂੰ ਦੱਸ ਦਿਓ। ਤੇ ਭੁੱਲ ਚੁੱਕ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।